ਤੇ ਇੱਥੇ ਜਾ ਕੇ ਗੁਰੂ ਘਰ ਦੀ ਜਿਹੜੀ ਦਿੱਲੀ ਤੱਕ ਗੱਲ ਜਿਹੜੀ ਉਹ ਸੰਗਤਾਂ ਦੀ ਵੀ ਪਹੁੰਚਾਉਣਗੇ। ਤੁਹਾਡਾ ਸਾਰਿਆਂ ਦਾ ਫਿਰ ਧੰਨਵਾਦ ਜੋਸ਼ੀ ਸਾਹਿਬ ਦਾ ਔਰ ਸਾਰੇ ਸੰਗਤਾਂ ਦਾ ਜਿਹੜੇ ਤੁਸੀਂ ਵੱਖ ਵੱਖ ਪਿੰਡਾਂ 'ਚ ਆਏ ਹੋ, ਤੇ ਆਸ ਹੈ ਕਿ ਤੁਸੀਂ ਤੱਕੜੀ ਦਾ ਬਟਨ ਦੱਬਣ ਵਾਸਤੇ ਘਰ ਘਰ ਨਿਸ਼ਾਨ ਵੀ ਲੈ ਕੇ ਜਾਓਗੇ ਕਿ ਚੋਣ ਨਿਸ਼ਾਨ ਸਾਡਾ ਤੱਕੜੀ ਹੈ। ਉਹਦਾ ਵੀ ਬੇਨਤੀ ਡੋਰ ਟੂ ਡੋਰ ਜਾ ਕੇ ਸਾਰੀ ਜਿਹੜੀ ਉਹ ਕਰੋਗੇ ਕੰਪੇਨ ਵੀ ਆਪਾਂ ਐਤਕਾਂ ਆਪਣਾ ਐਮਪੀ ਜਿਤਾਉਣਾ, ਪਹਿਲੀ ਵਾਰੀ ਗੁਰੂ ਦੀ ਕਿਰਪਾ ਹੋਈ ਹੈ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੀ ਸੰਗਤ ਨੂੰ ਬੇਨਤੀ ਆ ਕਿ ਸਾਡੇ ਜਿਹੜੇ ਲੋਕ ਸਭਾ ਦੇ ਉਮੀਦਵਾਰ ਸਰਦਾਰ ਸ਼੍ਰੀ ਅਨਿਲ ਜੋਸ਼ੀ ਜੀ ਪਹੁੰਚੇ ਨੇ, ਆਓ ਬਾਹਾਂ ਖੜੀਆਂ ਕਰਕੇ ਇੱਕ ਜੈਕਾਰਾ ਲਾ ਕੇ ਇਹਨਾਂ ਨੂੰ ਵਿਸ਼ਵਾਸ ਦਵਾਈਏ ਕਿ ਤੁਹਾਨੂੰ ਬਹੁਤ ਵੱਡੀ ਲੀਡ ਦੇ ਨਾਲ ਅਸੀਂ ਅਟਾਰੀ ਹਲਕੇ ਤੋਂ, ਆਪਣੇ ਅਟਾਰੀ ਹਲਕੇ ਤੋਂ ਜਿਤਾ ਕੇ ਭੇਜਣਾ ਆ। ਆਓ ਇੱਕ ਜੈਕਾਰਾ ਗੱਜ ਕੇ ਲਾਈਏ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਰਦਾਰ ਗੁਲਜ਼ਾਰ ਸਿੰਘ ਰਣੀਕੇ ਸ਼੍ਰੀ ਅਨਿਲ ਜੋਸ਼ੀ ਜੀ ਹੁਣ ਮੈਂ ਬੇਨਤੀ ਕਰਾਂਗਾ, ਸਾਡੇ ਪਾਰਲੀਮੈਂਟ ਦੇ ਉਮੀਦਵਾਰ ਸ਼੍ਰੀ ਅਨਿਲ ਜੋਸ਼ੀ ਜੀ ਸੰਗਤਾਂ ਦੇ ਸਨਮੁਖ ਹੋਣਗੇ ਅਤੇ ਆਪਣੇ ਕੀਮਤੀ ਵਿਚਾਰ ਸੰਗਤਾਂ ਦੇ ਸਾਹਮਣੇ ਰੱਖਣਗੇ।
ਜਿੰਦਾਬਾਦ। ਜਿੰਦਾਬਾਦ।
ਸ਼੍ਰੀ ਅਨਿਲ ਜੋਸ਼ੀ ਜੀ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸ਼੍ਰੀ ਅਨਿਲ ਜੋਸ਼ੀ ਜੀ ਜਿੰਦਾਬਾਦ।
ਬਹੁਤ ਸਤਿਕਾਰਯੋਗ ਐਕਸ ਮਿਨਿਸਟਰ, ਤੁਹਾਡੇ ਬਹੁਤ ਹੀ ਮਿਹਨਤੀ, ਸ਼ਰੀਫ, ਇਮਾਨਦਾਰ, ਦਿਆਨਤਦਾਰ, ਹਰ ਵੇਲੇ ਤੁਹਾਡੇ ਵਿੱਚ ਰਹਿਣ ਵਾਲੇ ਰਣੀਕੇ ਸਾਹਿਬ, ਐਸਜੀਪੀਸੀ ਦੇ ਮੈਂਬਰ ਖਾਪਰਖੇੜੀ ਸਾਹਿਬ, ਸਰਪੰਚ ਸਾਹਿਬ ਦਾ ਕੀ ਨਾਮ? ਹਰਜੀਤ ਸਿੰਘ ਜੀ ਸਰਪੰਚ ਸਾਹਿਬ, ਬਖਸ਼ੀਸ਼ ਸਿੰਘ ਜੀ, ਮਨਦੀਪ ਸਿੰਘ ਜੀ ਮੇਰਾ ਵੀਰ, ਬਾਕੀ ਚਲੋ ਕੁਲਵੰਤ ਸਿੰਘ ਜੀ, ਸਾਰਿਆਂ ਨੂੰ, ਸਾਰੇ ਸਤਿਕਾਰਯੋਗ ਆ। ਸਾਹਮਣੇ ਬੈਠੀ ਏਰੀਏ ਦੀ ਕਰੀਮ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੀ ਜ਼ਿੰਮੇਵਾਰੀ ਲਾਈ ਆ ਰਣੀਕੇ ਸਾਹਿਬ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ। ਮੈਂ ਤੇ ਹੱਥ ਦੋ ਚਾਰ ਵਾਰੀ ਜੋੜੇ ਸੀ ਵੀ ਮੈਨੂੰ ਰਹਿਣ ਦਿਓ, ਕੋਈ ਹੋਰ ਬੰਦਾ ਲੜਾਓ। ਤੇ ਪ੍ਰਧਾਨ ਜੀ ਮੈਨੂੰ ਆਂਹਦੇ, ਨਹੀਂ ਤੂੰ ਜਿੱਤੇਗਾ ਹੀ ਜਿੱਤੇਗਾ। ਮੈਂ ਕਿਹਾ ਤੁਹਾਡੇ ਕੋਲ ਕਿਹੜੀ ਇਹੋ ਜਿਹੀ ਮਸ਼ੀਨ ਹੈ ਵੀ ਮੈਂ ਜਿੱਤੂੰਗਾ?
ਤੂੰ ਵੇਖ ਲਈ ਆਂਦੇ। ਤੇ ਮੈਨੂੰ ਪ੍ਰਧਾਨ ਜੀ ਦੀ ਗੱਲ ਤੇ ਹੁਣ ਥੋੜਾ ਥੋੜਾ ਜਿਹਾ ਇਹ ਸਮਝ ਆਉਣੀ ਸ਼ੁਰੂ ਹੋ ਗਈ ਆ ਵੀ ਜਿਸ ਤਰ੍ਹਾਂ ਮੈਨੂੰ ਕਈ ਕਾਂਗਰਸੀ ਵੀ ਫੋਨ ਕਰੀ ਜਾਂਦੇ, ਜੋ ਸਾਹਿਬ ਚਿੰਤਾ ਨਾ ਕਰੋ, ਅਸੀਂ ਰਹੀਏ ਭਾਵੇਂ ਜਿੱਥੇ ਮਰਜ਼ੀ, ਤੁਹਾਡੇ ਵੋਟ ਤੁਹਾਨੂੰ ਪਾਵਾਂਗੇ। ਅੱਧੀ ਕੁ ਬੀਜੇਪੀ ਮੈਨੂੰ ਕਹੀ ਜਾਂਦੀ ਫੋਨ ਕਰ ਕਰਕੇ, ਕਿਉਂਕਿ ਮੈਂ ਤਾਂ ਵਿੱਚ ਹੀ ਰਿਹਾ ਪਹਿਲਾਂ, ਕੰਮ ਤੇ ਮੇਰੇ ਕੋਲ ਹੀ ਕਰਾਇਆ, ਹੋਰ ਤੇ ਕੰਮ ਕੁਮ ਕਰਨ ਵਾਲਾ ਉੱਥੇ ਕੋਈ ਹੈ ਨਹੀਂ। ਉਹ ਮੈਨੂੰ ਫੋਨ ਕਰਦੇ ਰਾਤ ਬਾਰਾਂ ਬਾਰਾਂ ਵਜੇ ਤੱਕ। ਮੈਂ ਕਿਹਾ ਯਾਰ ਮੈਨੂੰ ਸੌਣ ਦੇ ਹੁਣ। ਆਂਦੇ ਨਹੀਂ, ਹੋਣੀ ਗੱਲ ਕਰਨ ਵਾਲੀ ਹੋਣੀ ਇਹਨਾਂ ਦੀਆਂ ਮੀਟਿੰਗਾਂ ਮੂਟਿੰਗਾਂ ਜਾਂ ਕਰੀ ਮੀਟਿੰਗਾਂ ਜਿੱਥੇ ਮਰਜ਼ੀ ਮਰਜ਼ੀ ਜਾਈਏ। ਉਹ ਜਿਹੜਾ ਅਮਰੀਕਾ 'ਚੋਂ ਕੈਂਡੀਡੇਟ ਆਇਆ, ਉਹਦੀ ਤਾਂ ਸਾਨੂੰ ਸਮਝ ਹੀ ਨਹੀਂ ਲੱਗਦੀ। ਉਹ ਆਂਦਾ ਮੈਂ ਗੋਭੀ ਸਾਢੇ ਤਿੰਨ ਸੌ ਰੁਪਏ ਕਿਲੋ ਵੇਚੂੰਗਾ, ਤੁਹਾਡੀ ਤੇਲ ਕੱਢੂੰਗਾ ਪਰਾਲੀ 'ਚੋਂ। ਤੇ ਸਾਨੂੰ ਨਹੀਂ ਸਮਝ ਲੱਗਦੀ ਵੀ ਇਹ ਕਿਹੜੀਆਂ ਕਹਾਣੀਆਂ ਤੇ ਕਿਹੜੀਆਂ ਅਮਰੀਕਾ ਦੀਆਂ ਗੱਲਾਂ ਸੁਣਾਈ ਜਾਂਦਾ ਸਾਨੂੰ। ਵੋਟ ਜੋ ਸਭ ਤੁਹਾਡੀ ਹੈ, ਕਿਉਂਕਿ ਤੁਹਾਡੇ ਨਾਲ ਰਹੇ ਆ, ਤੁਸੀਂ ਸਾਡਾ ਕੰਮ ਕੀਤਾ ਤੇ ਅੱਜ ਵੀ ਤੁਹਾਡੇ ਆ। ਝਾੜੂ ਵਾਲੇ ਤੁਹਾਨੂੰ ਪਤਾ ਵੈਸੇ ਹੀ ਹੋਣਾ, ਇਹ ਜ਼ਰੂਰ ਹੈ ਵੀ ਉਹਨਾਂ ਦੀ ਤਿੰਨ ਸਾਲ ਸਰਕਾਰ ਆ, ਮਾੜਾ ਮੋਟ ਥੋੜਾ ਓਹਲਾ ਛੱਪਾ ਰੱਖਦੇ ਆ, ਪਰ ਕਈ ਤੇ ਅੱਜ ਹੀ ਪੂਰੀ ਜੁਰਤ ਦੇ ਨਾਲ ਆਂਦੇ ਸਰੋਪਾ ਪਾਓ ਤੇ ਵੇਖਾਂਗੇ ਇਹਨਾਂ ਨੂੰ। ਇੰਨੀ ਚੇਂਜ ਜਿਹੜੀ ਆਈ ਨਾ, ਤੇ ਫਿਰ ਮੈਨੂੰ ਪ੍ਰਧਾਨ ਜੀ ਦੀ ਗੱਲ ਦੇ ਉੱਤੇ ਥੋੜਾ ਥੋੜਾ ਯਕੀਨ। ਪਹਿਲਾਂ ਮੈਂ ਉਹਨਾਂ ਨੂੰ ਆਹਨਾ ਜਦੋਂ ਫੋਨ ਕਰਦਾ, ਹੁਣ ਜਦੋਂ ਫੋਨ ਕਰਦਾ ਆਂਦੇ ਮੈਨੂੰ ਸੁਣਾ। ਮੈਂ ਕਿਹਾ ਜੀ ਤੁਹਾਨੂੰ ਸੀਟ ਹੁਣ ਜਿੱਤ ਕੇ ਦੇਵਾਂਗੇ, ਚਿੰਤਾ ਨਾ ਕਰੋ ਪ੍ਰਧਾਨ ਜੀ, ਸਾਡੀ ਸੀਟ ਤੁਸੀਂ ਗਿਣ ਲਓ। ਮੈਂ ਕਿਹਾ ਮਿਹਨਤ ਵੱਲੋਂ ਨਾ ਮੈਂ ਕਮੀ ਰੱਖਣੀ ਆ, ਨਾ ਰਣੀਕੇ ਸਾਹਿਬ ਨੇ ਰੱਖਣੀ, ਨਾ ਬਾਕੀਆਂ ਰੱਖਣੀ ਆ। ਮਿਹਨਤ ਮੈਂ ਕਿਹਾ ਠੋਕ ਕੇ ਕਰ ਦਾਂਗੇ। ਤੁਹਾਡਾ ਥਰਮਾਮੀਟਰ ਹੀ ਨਾ ਜਿਹੜਾ ਤੇ ਤੂੰ ਜਿੱਤੇਗਾ ਜਿੱਤੇਗਾ, ਮਨ ਲੋਕਾਂ ਦਾ ਐ ਲੱਗਦਾ ਬਣਿਆ। ਇਹੀ ਲੋਕ ਜਦੋਂ ਅਸੀਂ ਆ ਪਿਛਲੀ ਇਲੈਕਸ਼ਨ ਬਾਈ ਦੀ ਲੜੀ ਆ, ਜਦੋਂ ਹਨੇਰੀ ਸੀ ਇਹਨਾਂ ਦੀ ਝਾੜੂ ਦੀ, ਲੋਕੀ ਜਿਹੜਾ ਕੋਈ ਆਖੇ ਇਸ ਵਾਰ ਝਾੜੂ, ਇਸ ਵਾਰ ਝਾੜੂ। ਦੋ ਸਾਲਾਂ ਬਾਅਦ ਵੀ ਇਹਨਾਂ ਦੇ ਬਾਨਵੇਂ ਐਮ ਐਲ ਏਆਂ ਚੋਂ ਜਿਹੜੇ ਜਿਹੜੇ ਹਲਕੇ ਦੇ ਲੋਕ ਆ ਨਾ, ਉਹਨਾਂ ਨੂੰ ਪੁੱਛ ਲਈਏ।